ਨਾ ਵੀਰ ਜੀ ਮੇਰਾ ਜੁਵੇਦ ਹੈ ਜੀ ਜਵੇਦ ਵੀਰ ਜੀ ਜਿਹੜੀ ਅੱਜ ਇਥੇ ਫੇਲੀ ਦੇ ਵਿੱਚ ਵਾਰਦਾਤ ਹੋਈ ਹੈ ਉਹਦੇ ਬਾਰੇ ਤੁਸੀਂ ਮਤਲਬ ਕੀ ਕਹਿਣਾ ਚਾਹੁੰਦੇ ਹੋ ਕਹਿਣਾ ਬਹੁਤ ਮਨਫਾਗ ਆ ਜੀ ਇਥੋਂ ਬੰਦੇ ਲੈ ਕੇ ਆਏ ਹਿਸਾਬ ਉਹਨਾਂ ਦੇ ਮਗਰੀ ਬੰਦੇ ਦੋ ਆੜਾ ਜੀ ਇੱਕ ਮੋਟਰਸਾਈਕਲ ਤੇ ਬਾਹਰ ਖਲੋਤਾ ਹੈ ਤੇ ਆਉਂਦੇ ਹੀ ਉਹਨੇ ਭਗਵੰਦ ਸਿੰਘ ਤੇ ਗੋਲੀਆਂ ੜੇ ਵੇ ਚਲਾਉਣ ਜੀ ਕਿੰਨੇ ਜਣੇ ਇਥੇ ਇਥੇ ਇਹ ਤਿੰਨੇ ਜਣੇ ਇਹੀ ਇਕਲਾਬ ਸਿੰਘ ਤੇ ਕੰਨ ਛੋਟਾ ਮੁੰਡਾ ਅਮਰ ਤੇ ਇੱਕ ਭਗਵੰਦ ਸਿੰਘ ਜੀ ਤੇ ਮਤਲਬ ਕਿ ਖੜਿਆ ਵਾ ਖੜਿਆ ਸਾਹਿਬ ਹੀ ਜਿਹੜਾ ਸ਼ਹਿਰ ਜਾ ਕੇ ਦੇ ਕੇ ਆਉਣਾ ਹੈ ਅੱਛਾ ਜੀ ਸਾਹਿਬ ਬਤਾਓ ਕੀ ਉਹ ਕਿੰਨੇ ਕੇ ਪੈਸੇ ਪੈਸੇ ਤਕਰੀਬਨ 9 ਲੱਖ ਰੁਪਈਆ ਜੀ ਇੱਥੇ ਜਿਹੜੋ ਆਏ ਆ ਉਹਨਾਂ ਨੇ ਗੋਲੀਆਂ ਚਲਾਈਆਂ ਆਉਂਦੇ ਗੋਲੀਆਂ ਦੇ ਵਿੱਚ ਚਲਾਉਣਾ ਕੋਈ ਮਤਲਬ ਪਹਿਚਾਨ ਉਹਨਾਂ ਦੀ ਜਾਂ ਕੋਈ ਪਹਿਚਾਨ ਹੀ ਨਹੀਂ ਨਿੱਕੇ ਮੁੰਡੇ ਨੂੰ ਚਿਹਰਾ ਇੱਕ ਦਾ ਯਾਦ ਹੈ ਕਹਿੰਦਾ ਵੀ ਮੈਂ ਵੇਖ ਲੂੰਗਾ ਤੇ ਪਛਾਣ ਲੂੰਗਾ ਜੀ ਮੈਂ ਤੇ ਮੌਕੇ ਤੇ ਕੋਲ ਲੀ ਆ ਮਜੂਰ ਇਹੋ ਮੁੰਡਾ ਮਜੂਰ ਜੀ ਇਹ ਕਿੱਥੇ ਮੈਂ ਪਿੰਡ ਹਾਂ ਜੀ ਆਪਣੇ ਦਾ ਇੱਥੇ ਕੌਣ ਕੌਣ ਕੀ ਨਾਂ ਹੈ ਲਾਭ ਸਿੰਘ ਹੀ ਅਮਰਤ ਸਿੰਘ ਤੇ ਭਗਵੰਤ ਸਿੰਘ ਇਹ ਤਿੰਨੇ ਮੁੰਡੇ ਠੀਕ ਹੈ ਹਾਂਜੀ ਹਾਂਜੀ ਕੀ ਨਾਂ ਬੂ ਅਮਰਪਾਲ ਸਿੰਘ ਤੇ ਅੱਜ ਜਿਹੜੀ ਵਾਰਦਾਤ ਹੋਈ ਆ ਗੋਲੀ ਚੱਲੀ ਆ ਤੇ ਮਤਲਬ ਕਿ ਤੂੰ ਕਿੱਥੇ ਸੀ ਤੇ ਕਿ ਕਨੇ ਗੋਲੀ ਮਾਰੀ ਮੈਂ ਇੱਥੇ ਚੜਿਆ ਹਾਂ ਉੱਤੇ ਮੈਨੂੰ ਜਿਹੜੇ ਗੋਲੀ ਵਜੀ ਆ ਨਾ ਉਹ ਆਇਦਰ ਨੂੰ ਆਇਆ ਅੰਦਰ ਕੰਬਾਰੀ ਖੋਲ ਕੇ ਬੈਠ ਰਖਣ ਲੱਗਾ ਅੱਛਾ ਤੇ ਜਿਹੜਾ ਸਾਡਾ ਤੀਸਰਾ ਬੰਦਾ ਲੱਗਾ ਵਾ ਉਹ ਉਧਰ ਮੋਟਰਸਾਈਕਲ ਡੱਕਣ ਗਿਆ ਸੀ ਤੇ ਜਦੋਂ ਉਹਨਾਂ ਨੇ ਇੱਥੇ ਫਾਇਰ ਕੱਢਿਆ ਵਾ ਕਿੰਨੇ ਜਾਣੇ ਉਹ ਦੋ ਜਾਣੇ ਹੂੰ ਮੂੰ ਬੱਦੇ ਸੀ ਕਿ ਖੁੱਲੇ ਇੱਕਦਮ ਮੂੰ ਬੱਦਾ ਸੀ ਤੇ ਇੱਕਦਾਂ ਖੁੱਲਾ ਸੀ ਇੱਕ ਨੂੰ ਪਛਾਣ ਸਕਦਾ ਉਹਨੇ ਅੱਛਾ ਹਾਂਜੀ ਤੇ ਜਦੋਂ ਪੈਸੇ ਖੋਏ ਆ ਤੇ ਉਦੋਂ ਕਿੱਥੇ ਹੀ ਜਿਹਦੇ ਕੋਲ ਪੈਸੇ ਖੋਏ ਉਦੋਂ ਇੱਥੇ ਹੀ ਉਹਨਾਂ ਆਦੇ ਹੱਥੋਂ ਪਾਈ ਹੋਏ ਆ ਕਿੰਨੇ ਪੈਸੇ ਆਹ ਛੋਲੇ ਪੈਸੇ ਆਹ ਹੂੰ ਹਾਂਜੀ ਜਿਹੜੀ ਗੋਲੀ ਮਾਰੀ ਆ ਕਿੱਥੇ ਮਾਰੀ ਆ ਗੋਲੀ ਇੱਥੇ ਮਾਰੀ ਆ ਨਹੀਂ ਨਹੀਂ ਕਿੱਥੇ ਵਜੀ ਗੋਲੀ ਗੋਲੀ ਪਾਇਲਾ ਉਹਨਾਂ ਨੇ ਮੇਰੇ ਹੱਥ ਕੁੱਤੇ ਨੂੰ ਕੱਢਿਆ ਫਾਇਰ ਅੱਛਾ ਹਾਂਜੀ ਤੇ ਉਹਦੇ ਵੱਜੀ ਗੋਲੀ ਉਹਦੇ ਵੀ ਸ਼ਾਇਦ ਇੱਥੇ ਕਿਤੇ ਵੱਜੀ ਗੋਲੀ ਕਿੱਥੇ ਨਾ ਪੱਜ ਗਿਆ ਨਾ ਬਾਜੋ ਗੋਲੀ ਦੀ ਆਵਾਜ਼ ਸੁਣ ਕੇ ਅੱਛਾ ਹਾਂਜੀ ਚਲੋ ਠੀਕ ਸਰ ਕਿਨਾ ਜੀ ਇਸੇ ਬਕਰ ਸਿੰਘ ਸਰ ਅੱਜ ਜਿਹੜੀ ਮਗਲਾਨੀ ਦੇ ਵਿੱਚ ਵਾਰਦਾਤ ਹੋਈ ਹੈ ਉਹਦੇ ਬਾਰੇ ਕੀ ਕਹਿਣਾ ਜਾਂਦੇ ਐਨੂੰ ਪਤਾ ਲੱਗਾ ਕਿ ਮਗਲਾਨੀ ਵੇਲੀ ਦੇ ਵਿੱਚ ਗੋਲੀ ਚੱਲੀ ਹੈ ਮੌਕੇ ਤੇ ਇਹਨੇ ਮੌਕੇ ਤੇ ਸਾਨੂੰ ਇੱਕ ਸਿੱਟਾ ਮੁੰਡਾ ਵਰਤਪਾਲ ਮਿਲਿਆ ਕਿਲੇ ਇਹਨਾਂ ਦੇ ਨਾਲ ਸੀ ਕਿਲੇ ਆਲੇ ਗਰੇ ਆਏ ਤੇ ਇਹਨੀਆਂ ਆਲੇ ਆਏ ਭਗਵੰਤ ਸਿੰਘ ਲਾਭ ਸਿੰਘ ਤੇ ਅਮਰਪਾਲ ਸਿੰਘ ਤੇ ਵਰਤਪਾਲ ਸਿੰਘਾਂ ਨੂੰ ਮਿਲਿਆ ਤੇ ਇਹਨੇ ਦੱਸਿਆ ਵੀ ਦੋ ਮੁੰਨੇ ਨੌਜੋਣ ਆਏ ਮੋਟਰਸਾਈਕਲ ਤੇ ਤੇ ਗੋਲੀ ਮਾਰ ਕੇ ਤੇ ਪੈਸੇ ਖੋਹ ਕੇ ਲੈ ਗਏ ਹੋਰ ਕੋਈ ਸਰਾਗ ਮਿਲਿਆ ਜੀ ਨਹੀਂ ਹਲੇ ਗੈਰੀਏ ਜੀ ਅਲੇ ਕਿਹੜੀਆਂ ਫੋਟੋ ਫੋਟੋ ਕਢਾਲੀਆਂ ਜੀ